ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਵੀਅਰਸ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੁਸੀਂ ਦੇਖਣ ਜਾ ਰਹੇ ਹੋ ਭਗਵੰਤ ਮਾਨ ਦੀ ਵੀਡੀਓ, ਜਿਹਦੇ ਵਿੱਚ ਉਹਨਾਂ ਨੇ ਆਪਣੇ ਹੀ ਜੱਦੀ ਪਿੰਡ ਆ ਕੇ ਸਤੌਜ ਆ ਕੇ ਜਿਹੜਾ ਹੈਗਾ ਜੀ ਪਿੰਡ ਦੇ ਲਈ ਬਹੁਤ ਵੱਡੇ ਐਲਾਨ ਕਰੇ ਨੇ ਤੇ ਪੰਜਾਬੀਆਂ ਨੂੰ ਵੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਜੀ ਗੱਲਾਂ ਦੀ ਜਾਣਕਾਰੀ ਦਿੱਤੀ ਹੈ ਵੀ ਉਹ ਕਿਵੇਂ ਕਿਵੇਂ ਜਿਹੜਾ ਹੈਗਾ ਜੀ ਸਰਪੰਚ ਦੇ ਵਿੱਚ ਉਹਨਾਂ ਨੇ ਕਿਹੜੇ ਕਿਹੜੇ ਐਲਾਨ ਕਰੇ ਨੇ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਪਿੰਡ ਦੇ ਲਈ ਉਹਨਾਂ ਨੇ ਬਹੁਤ ਵੱਡਾ ਐਲਾਨ ਕਰਿਆ ਤੇ ਜਿਹੜਾ ਪੰਜਾਬ ਵਾਸੀਆਂ ਦੇ ਲਈ ਵੀ ਬਹੁਤ ਵੱਡਾ ਐਲਾਨ ਕਰਿਆ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ।
ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ ਪੰਜਾਬ 'ਚ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਨੇ, ਪਿੰਡ ਨੇ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣਗੀਆਂ ਪੰਦਰਾਂ ਤਰੀਕ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ। ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ। ਅੱਜ ਤੁਹਾਡੇ ਕੋਲੇ ਮੌਕਾ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸਹਿਮਤੀ ਬਣਦੀ ਹੈ ਤੇ ਮੈਂਬਰਾਂ ਤੇ ਸਹਿਮਤੀ ਬਣਦੀ, ਸਾਰੇ ਆਪਣੇ ਪਿੰਡ ਦੇ ਮੋਹਤਬਾਰ ਨੇ, ਸਾਰੇ ਹੀ ਮੋਹਤਬਾਰ ਨੇ, ਪੰਚਾਇਤ ਬਣਾਓ। ਪੰਜ ਲੱਖ ਰੁਪਏ ਤਾਂ ਵੈਸੀ ਇਨਾਮ ਹੈ ਗਵਰਨਮੈਂਟ ਵੱਲੋਂ। ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੀ ਮੰਗ ਕੋਈ ਰਹਿ ਹੀ ਨਹੀਂ ਸਕਦੀ, ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣ ਨਹੀਂ ਦਿੰਦਾ। ਜੋ ਵੀ ਪਿੰਡ ਚਾਹੂਗਾ, ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ, ਕਿਉਂਕਿ ਮੈਂ ਮੁੱਖ ਮੰਤਰੀ ਇਕੱਲੇ ਸਤੌਜ ਦਾ ਨਹੀਂ ਹੈਗਾ, ਮੈਂ ਸਾਰੇ ਪੰਜਾਬ ਦਾ ਹੀ ਹਾਂ। ਤਾਂ ਮੈਂ ਮੇਰੇ ਕੋਲੇ ਹੁਣ ਤੱਕ ਦੋ ਤਿੰਨ ਸੌ ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਆ ਜਿਨ੍ਹਾਂ ਨੇ ਸਹਿਮਤੀ ਕਰ ਗੁੱਲੀ ਡੰਡਾ ਖੇਡਿਆ, ਬਾਂਦਰ ਕਿੱਲਾ ਖੇਡਿਆ, ਹੋਰ ਸ਼ਰਾਰਤਾਂ ਕੀਤੀਆਂ, ਮੱਝਾਂ ਚਾਰੀਆਂ, ਖੇਤੀ ਕੀਤੀ। ਮੇਰੇ ਸਾਰੇ ਚਾਚੇ ਤਾਏ, ਚਾਚੀਆਂ ਤਾਈਆਂ, ਭਾਬੀਆਂ, ਭੈਣਾਂ, ਹੁਣ ਤਾਂ ਛੋਟੀਆਂ ਭਤੀਜੀਆਂ ਭਤੀਜੇ ਵੀ ਆ ਗਏ। ਮੈਨੂੰ ਬੜੀ ਖੁਸ਼ੀ ਅੱਜ ਬੜੀ ਦੇਰ ਬਾਅਦ ਮੈਂ ਤੁਹਾਡੇ ਕੋਲੇ ਆਇਆ। ਤੁਹਾਨੂੰ ਪਤਾ ਮੈਂ ਕਦੇ ਵੋਟਾਂ ਮੰਗਣ ਨਹੀਂ ਆਉਂਦਾ, ਕਿਉਂਕਿ ਜੇ ਇਸ ਪਿੰਡ 'ਚ ਹੀ ਵੋਟਾਂ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਉਮੀਦ ਕਰਾਂਗੇ? ਤਾਂ ਮੈਂ ਇੱਥੇ ਹੀ ਆਉਣਾ ਹੁੰਦਾ, ਆ ਕੇ ਤੁਹਾਨੂੰ ਇਹ ਕਹਿਣਾ ਹੁੰਦਾ ਕਿ ਆਪਣਾ ਚੋਣ ਨਿਸ਼ਾਨ ਆ ਹੈ, ਤਾਂ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੋ। ਇਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਪਿੰਡ ਸਤੌਜ ਹੈ ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ, ਲੋਕ ਉਹਦੇ ਵਾਸਤੇ ਵੋਟਾਂ ਮੰਗਦੇ। ਔਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਧੜੇ 'ਚ ਵੰਡਾਂ ਜਾਂ ਪਿੰਡ 'ਚ ਮੈਂ ਕੋਈ ਕਿਸੇ ਦੇ ਦੁੱਖ ਸੁੱਖ ਹੋਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ, ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ 'ਚ ਵੀ ਆਇਆ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ, ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ। ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਆਪਾਂ ਪੰਜਾਬ ਦੇ ਮੁੱਖ ਮੰਤਰੀ ਬਣਾਤੇ, ਮੈਂ ਉਦੋਂ ਵੀ ਇੱਥੇ ਆਇਆ, ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਤੁਹਾਡਾ ਪੁੱਤ ਭਤੀਜਾ ਬਣ ਕੇ ਆਇਆ। ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਈ ਕਲਾਕਾਰ ਬਣ ਕੇ ਜਾਂ ਕੋਈ ਵੱਡਾ ਬਣ ਕੇ ਨਹੀਂ ਆਇਆ, ਮੈਂ ਤੁਹਾਡੇ ਤੋਂ ਛੋਟਾ ਬਣ ਕੇ ਆਇਆ। ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ।
ਪੰਚਾਇਤੀ ਚੋਣਾਂ ਆ ਗਈਆਂ, ਉਹਦੇ ਸਿਲਸਿਲੇ 'ਚ ਕਰੂੰਗਾ। ਜਦੋਂ ਤੁਸੀਂ ਕੋਈ ਐਮਐਲਏ ਚੁਣਨਾ ਹੋਵੇ ਤਾਂ ਤੁਸੀਂ ਐਮਐਲਏ ਮਾੜਾ ਨਿਕਲਿਆ ਹੋਵੇ, ਤੁਹਾਡੀਆਂ ਉਮੀਦਾਂ ਤੇ ਪੂਰਾ ਨਾ ਉਤਰੇ, ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਹੁਣ ਪੈਂਹਠ ਪਿੰਡ ਪੈਂਦੇ ਨੇ, ਕੀ ਪਤਾ ਯਾਰ ਕਿੱਥੋਂ ਦਾ ਸੀ, ਅਸੀਂ ਤਾਂ ਯਾਰ ਪਾਰਟੀ ਦੇ ਮਗਰ ਲੱਗ ਕੇ ਵੋਟ ਪਾਤੀ, ਅਸੀਂ ਤਾਂ ਯਾਰ ਫਲਾਨੇ ਮਾਸਟਰ ਦੇ ਮਗਰ ਲੱਗ ਕੇ ਵੋਟ ਪਾਤੀ, ਫਲਾਨੇ ਦੇ ਫੁੱਫੜ ਮਗਰ ਲੱਗ ਕੇ ਵੋਟ ਪਾਤੀ, ਬੰਦੇ ਨੂੰ ਜਾਣਦੇ ਨਹੀਂ ਸੀ। ਅਗਲੀ ਵਾਰ ਇਹ ਗਲਤੀ ਨਹੀਂ ਕਰਨੀ। ਜੇ ਕੋਈ ਐਮਪੀ ਖੜਾ ਹੋਵੇ, ਸਾਢੇ ਅੱਠ ਸੌ ਪਿੰਡ ਹੁੰਦਾ ਫਿਰ, ਨਾਲ ਸ਼ਹਿਰ ਵੀ ਹੁੰਦੇ, ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ, ਕੀ ਪਤਾ ਕਿੱਥੋਂ ਦਾ ਸੀ, ਕੀ ਕੀ ਕੀਤਾ ਹੋਇਆ ਸੀ ਇਹਨੇ, ਪਾਰਟੀ ਨੇ ਟਿਕਟ ਦਿੱਤੀ, ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ, ਝੰਡਾ ਚੱਕ ਲਿਆ ਯਾਰ, ਕੀ ਪਤਾ ਇਹੋ ਜਿਹਾ ਨਿਕਲੂਗਾ, ਮੁੜ ਕੇ ਆਇਆ ਹੀ ਨਹੀਂ ਯਾਰ, ਵੋਟਾਂ ਵੇਲੇ ਤਾਂ ਐਂ ਕਹਿੰਦਾ ਸੀ। ਤੁਸੀਂ ਬਿਲਕੁਲ ਸਹੀ ਹੋ ਉਹਦੇ ਤੇ, ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ। ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ, ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿਹਨੂੰ ਤੁਸੀਂ ਸਰਪੰਚ ਚੁਣਨਾ, ਉਹਦਾ ਖਾਣ ਪੀਣ ਰਹਿਣ ਤੁਹਾਡੀਆਂ ਅੱਖਾਂ ਸਾਹਮਣੇ ਹੁੰਦਾ ਜਿਹਨੂੰ ਮੈਂਬਰ ਚੁਣਨਾ। ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ, ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਯਾਰ। ਹੋ ਸਕਦਾ ਮੈਂ ਨਾ ਜਾਣਦਾ ਹੋਵਾਂ, ਮੈਂ ਪਿੰਡ ਚ ਆਇਆ, ਮੈਂ ਘੱਟ ਆਉਣਾ ਪਿੰਡ 'ਚ, ਮੇਰੀ ਜ਼ਿੰਮੇਵਾਰੀ ਵੱਧ ਗਈ, ਪਰਮਾਤਮਾ ਨੇ ਹੋਰ ਕਿਤੇ ਲਾਤੀ, ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ, ਪਰ ਇੱਥੇ ਤਾਂ ਆਪਾਂ ਨੂੰ ਸਾਰੇ ਘਰਾਂ ਦਾ ਪਤਾ ਹੈ, ਕਿਹਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ, ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ, ਕਿੰਨੇ ਕੁ ਵਜੇ ਥਾਣੇ ਜਾਂਦੇ ਨੇ, ਕਿੰਨੇ ਕੁ ਵਜੇ ਥਾਣੇ ਮੁੜ ਆਉਂਦੇ ਨੇ, ਸਾਰਾ ਤਾਂ ਪਤਾ ਹੈ ਆਪਾਂ ਨੂੰ। ਫਿਰ ਆਹ ਚੁਣਨ ਵੇਲੇ ਤਾਂ ਘੱਟੋ ਘੱਟ ਤੁਸੀਂ ਸਿਆਣਪ ਦਿਖਾਓ ਨਾ। ਮੈਂ ਬੇਨਤੀ ਕਰਦਾ ਹਾਂ, ਵੈਸੇ ਵੋਟਾਂ ਪਾਉਣੀ, ਵੋਟਾਂ ਪਾਓ, ਵੋਟਾਂ ਪਾਉਣਾ ਹਰੇਕ ਦਾ ਡੈਮੋਕ੍ਰੈਟਿਕ ਰਾਈਟ ਹੱਕ ਹੈ ਆਪਣਾ, ਬਾਬਾ ਸਾਹਿਬ ਭੀਮ ਸਿੰਘ ਅੰਬੇਦਕਰ ਨੇ ਲੈ ਕੇ ਦਿੱਤਾ ਹੋਇਆ। ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ, ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ, ਸਾਰਾ ਪਿੰਡ ਬੈਠਾ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਨੇ, ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲ੍ਹਿਆਂ ਤੇ ਹੁੰਦਾ ਹੈ। ਤਾਂ ਚੁੱਲ੍ਹਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ। ਪਿੰਡ 'ਚ ਕਿੰਨੇ ਪੈਸੇ ਆਉਣੇ ਨੇ, ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ, ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ, ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ, ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ। ਤੇ ਜੇ ਪੰਚਾਇਤ ਹੀ ਆਪਾਂ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ ਪੰਜਾਬ 'ਚ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਨੇ, ਪਿੰਡ ਨੇ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣਗੀਆਂ ਪੰਦਰਾਂ ਤਰੀਕ ਨੂੰ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ, ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ, ਪਰ ਮੇਰੇ ਪਿੰਡ ਦੇ, ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਹੈ, ਉਦੋਂ ਜੰਡ ਹੁੰਦੇ ਸੀ, ਪੀਲ ਬਲਾਮਣ ਵੀ ਖੇਡੀ ਹੈ, ਮੈਸਾਂ ਚਾਰੀਆਂ ਹੋਈਆਂ ਨੇ, ਆ ਨਾਲੇ ਵਿੱਚ ਦੀ ਲੰਘੇ ਹੋਏ ਆ, ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਪੜ੍ਹੇ ਹੋਏ ਆ। ਐਸੇ ਸਕੂਲ 'ਚ ਕਰਮਜੀਤ ਬੈਠਾ ਹੈ, ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ। ਤੁਹਾਡੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ? ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਇੱਥੇ ਬਜ਼ੁਰਗ ਬੈਠੇ ਹੋਣੇ, ਕਈਆਂ ਦੇ ਯਾਦ ਵੀ ਹੋਣਾ, ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ, ਇਹ ਪਿੰਡ ਹੈ, ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆਹ ਪਿੰਡ ਆ ਯਾਰ, ਇਹਨਾਂ ਨੇ ਕੀਤਾ ਕੰਮ ਇਹ। ਉਹ ਮੇਰਾ ਕੰਮ ਨਹੀਂ, ਕੰਮ ਤੁਸੀਂ ਕੀਤਾ। ਮੈਂ ਅਜੇ ਵੀ ਕਹਿਣਾ, ਮੇਰੀ ਮਾਂ ਸਿਰਫ ਮੈਨੂੰ ਜੰਮਣ ਵਾਲੀ ਹੈ, ਰਹਿੰਦਾ ਮੈਂ ਹੋਰ ਮਾਵਾਂ ਚ, ਰਹਿੰਦਾ ਮੈਂ ਨਰੇਗਾ ਵਾਲੀਆਂ ਚ, ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ। ਮੇਰੀ ਮਾਤਾ ਸੁਖੀ ਹੈ।